ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਾਣਦੇ ਹੋ ਕਿ ਮੈਂ ਤਾਂ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰੀ ਦੇਖਿਆ ਸੀ, ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਅਕਾਲ ਤਖਤ ਤੇ ਉਹ ਹੁਕਮ ਸੁਣਾਏ ਸਨ, ਸਾਹਿਬ ਸੱਚੇ ਪਾਤਸ਼ਾਹ ਛੇਵੇਂ ਪਾਤਸ਼ਾਹ ਦਾ ਪ੍ਰਤੱਖ ਉਸ ਵੇਲੇ ਪ੍ਰਤਾਪ ਵਰਤਿਆ ਸੀ। ਜਦੋਂ ਮੂਹਰੇ ਬਾਦਲ ਦੇ ਉਹ ਮਾਈਕ ਜਿਹਨਾਂ ਦੇਖਿਆ ਹੋਵੇ ਐਂ ਕੰਬਦਾ ਸੀ। ਜਿਹੜਾ ਉਹ ਜਲੌ ਸੀ, ਜੋ ਕੋਈ ਸ਼ਕਤੀ ਸੀ, ਇਹਨਾਂ ਨੇ ਦੋ ਹਫ਼ਤਿਆਂ ਵਿੱਚ ਮਿੱਟੀ ਵਿੱਚ ਮਿਲਾ ਦਿੱਤੀ। ਸਭ ਕੋ ਕਰ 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 ਉਸ ਬੜੀਆਂ ਸਾਨੂੰ ਉਸ ਵੇਲੇ ਹੋਪ ਸੀਗੀਆਂ ਸਾਰਿਆਂ ਨੂੰ ਵੀ ਹੁਣ ਕੋਈ ਕੋਈ ਨਾ ਕੁਛ ਹੋਣ ਲੱਗਾ ਹੈ। ਸੋ ਆਪਣੇ ਕੋਲ ਹੁਣ ਸਮਾਂ ਹੈ ਭਾਈ। ਮੈਂ ਇੱਕ ਤਾਂ ਬੇਨਤੀ ਉਹਨਾਂ ਅ, ਆਪਣੇ ਬਾਅਦ ਵਿੱਚ ਕਰਾਂਗੇ ਸਾਰਿਆਂ ਕੋਲ, ਇੱਥੇ ਵੀ ਉਹਨਾਂ ਕੋਲ ਵੀ ਬੇਨਤੀ ਹੈ ਕਿ ਇਸ ਵੇਲੇ ਸਿੱਖ ਦੁਨੀਆ ਦੇ ਕੋਨੇ-ਕੋਨੇ ਵਿੱਚ ਬੈਠਾ ਹੈ, ਕਦੇ ਪੰਜਾਬ ਵਿੱਚ ਨਹੀਂ, ਇੰਡੀਆ ਵਿੱਚ ਨਹੀਂ, ਵੀ ਸਾਡੀ ਇਨਪੁਟ ਕਿੱਦਾਂ ਲੈਂਦੇ ਉਹ? ਕੋਈ ਫੈਸਲਾ ਹੋਵੇ ਸਾਨੂੰ ਕਦੋਂ ਕਦੋਂ ਪੁੱਛਦੇ ਆ? ਜਦੋਂ ਕੋਈ ਆਫਤ ਹੋਵੇ ਫਿਰ ਕਹਿੰਦੇ ਜੀ ਸਾਡੀ ਬੈਕਿੰਗ ਬੈਕਿੰਗ ਕਰੋ। ਆਪਾਂ ਕਰਨੀ ਆ, ਸਾਡਾ ਫਰਜ਼ ਬਣਦਾ ਹੈ, ਪਰ ਸਾਡੀ ਇਨਪੁਟ ਪਹਿਲਾਂ ਵੀ ਲੈਣੀ ਚਾਹੀਦੀ। ਇਹ ਕੋਈ ਨਾ ਕੋਈ ਵਸੀਲਾ ਜਾਂ ਕੋਈ ਨਾ ਕੋਈ ਸਿਸਟਮ ਇਹ ਆਪਾਂ ਨੂੰ ਸੈਟਅਪ ਕਰਨਾ ਪੈਣਾ। ਸੋ ਇਸ ਵੇਲੇ ਜੋ ਵੀ ਹੈ, ਜੋ ਸੁਝਾਅ ਰੱਖਿਆ ਗਿਆ ਹੈ, ਦੋ ਤਰੀਕ ਦੇ ਜੋ ਮਤੇ ਸਨ, ਜਿਹੜਾ ਵੀ ਉਹਨਾਂ ਤੋਂ ਮੁਨਕਰ ਹੋਵੇ ਕੋਈ ਵੀ, ਉਹਨੂੰ ਇੰਗਲੈਂਡ ਦੀ ਧਰਤੀ ਤੇ ਕਿਸੇ ਗੁਰਦੁਆਰੇ ਵਿੱਚ ਨਹੀਂ ਹੋਣਾ ਚਾਹੀਦਾ।
ਬੋਲੇ ਸੋ ਨਿਹਾਲ।
ਇਹ ਸਾਰਿਆਂ ਨੇ ਡਟ ਕੇ ਪਹਿਰਾ ਦੇਣਾ ਹੈ। ਗੁਰਦੁਆਰਾ ਕੌਂਸਲ ਵੁਲਵਰਹੈਂਪਟਨ ਗਿਆਰਾਂ, ਮੈਂ ਗਿਆਰਾਂ ਗੁਰਦੁਆਰੇ ਨੇ, ਮੈਂ ਉਹਨਾਂ ਦੀ ਬਿਹਾਫ ਤੇ ਸਾਰਿਆਂ ਤੋਂ ਕਹਿੰਦਾ, ਤੇ ਆਪੋ ਆਪਣਾ ਤੁਸੀਂ ਇਹ ਸੁਝਾਅ, ਆਪੋ ਆਪਣਾ ਜਿਹੜਾ ਪਹਿਰੇਦਾਰ ਬਣ ਕੇ ਇਹ ਜਿਸ ਤਰ੍ਹਾਂ ਹੁਣ ਬ- ਦਮਦਮਾ ਸਾਹਿਬ ਦੇ ਅਕਾਲ ਤਖਤ ਜਥੇ- ਅ, ਦਮਦਮਾ ਸਾਹਿਬ ਦੇ ਜਥੇਦਾਰ ਦੀ ਜੋ ਹਾਲਾਤ ਕੀਤੀ ਹੈ, ਉਹਦੇ ਪਿੱਛੇ ਵੀ ਉਹ ਠੀਕ ਹੈ ਖੜੇ ਆ ਅਸੀਂ, ਪਰ ਸਾਨੂੰ ਪੁੱਛਦਾ ਕੌਣ ਹੈ? ਇਹ ਵੀ ਗੱਲ ਹੈ ਨਾ, ਪਹਿਲਾਂ ਪੁੱਛਦਾ ਕੌਣ ਹੈ? ਇਹ ਠੀਕ ਹੈ, ਬਾਅਦ ਵਿੱਚ ਆਪਾਂ ਫੇਰ ਕਰਾਂਗੇ ਗੱਲ ਕਿਤੇ ਕਿੱਦਾਂ ਸਿਸਟਮ ਬਣਨਾ ਚਾਹੀਦਾ, ਪਰ ਇਸ ਵੇਲੇ ਜੋ ਹੈ ਉਹ ਆਪਾਂ ਸਾਰੇ ਡਟ ਕੇ ਪਹਿਰਾ ਦਿੰਨੇ ਆ, ਉਹਨਾਂ ਤੱਕ ਆਵਾਜ਼ ਪਹੁੰਚੇ ਕਿ ਸਾਰੀ ਇੰਗਲੈਂਡ ਖੜੀ ਹੈ ਦੋ ਤਰੀਕ ਦੇ ਮਤਿਆਂ ਪਿੱਛੇ। ਜਿਹੜਾ ਕੋਈ ਉਹਨਾਂ ਤੋਂ ਮੁਨਕਰ ਹੁੰਦਾ ਹੈ ਉਹ ਇੰਗਲੈਂਡ ਦੀ ਧਰਤੀ ਤੇ ਆ ਜਾਵੇ, ਜਿਸ ਕਰਕੇ ਟਿਕਟਾਂ ਉਹਨਾਂ ਦੀਆਂ ਨੇ, ਪਰ ਅਸੀਂ ਗੁਰਦੁਆਰੇ ਵਿੱਚ ਉਹਨਾਂ ਨੂੰ ਕਿਸੇ ਨੇ ਨਹੀਂ ਵੜਨ ਦੇਣਾ। ਇਹ ਸਾਰਿਆਂ ਨੇ ਡਟ ਕੇ ਪਹਿਰਾ ਦੇਣਾ। ਵਾਹਿਗੁਰੂ ਜੀ ਕਾ ਖਾਲਸਾ।